ਤੁਸੀਂ ਵੀ ਅਭਿਆਸ ਕਰਕੇ ਦੇਖ ਲਓ, ਅਸੀਂ ਐਵੇਂ ਥਾਵਾਂ ਲੱਭਦੇ ਫਿਰਦੇ ਹਾਂ ਇਕਾਂਤ। ਮਹਾਰਾਜ ਮਹੱਲੇ ਪੰਜਵੇਂ ਨੇ ਇੱਕ ਬੜਾ ਸੋਹਣਾ ਅਸੂਲ ਦੱਸਿਆ, ਸੋ ਇਕਾਂਤੀ ਜਿਸ ਹਿਰਦਾ ਥਾਇ। ਜੇ ਇਕਾਂਤ 'ਚ ਜਾ ਕੇ ਵੀ ਤੁਹਾਡਾ ਹਿਰਦਾ ਤੜਫਦਾ ਰਿਹਾ, ਉੱਥੇ ਸ਼ਾਂਤੀ ਨਾ ਮਿਲੀ। ਕਹਿੰਦਾ ਇਕਾਂਤੀ ਉਹ ਹੈ ਜਿਹਦੇ ਅੰਦਰ ਇਕਾਂਤ ਹੈ। ਸੋ ਇਕਾਂਤੀ ਜਿਸ ਹਿਰਦਾ ਥਾਇ। ਇਸ ਕਰਕੇ ਹਿਰਦੇ ਨੂੰ ਖੜਾ ਕਰਨਾ ਸਿੱਖੋ, ਅੰਦਰ ਹੀ ਸ਼ਾਂਤੀ ਹੈ। ਜਿਉਂ-ਜਿਉਂ ਉੱਚੀ ਜਪੋਗੇ, ਤਿਉਂ-ਤਿਉਂ ਮਨ ਠਹਿਰੇਗਾ। ਇਸ ਕਰਕੇ ਉੱਚੀ ਜਪਣ ਦਾ ਇਹ ਫਾਇਦਾ, ਖਾਸ ਕਰਕੇ ਸੰਗਤ ਵਿੱਚ, ਸਾਰੀ ਸੰਗਤ ਜਪ ਰਹੀ ਹੋ ਜਾਂ ਜਿੰਨੇ ਮਰਜ਼ੀ ਬਾਜ਼ਾਰ ਦੇ ਸ਼ੋਰ ਢੋਲ ਵੱਜਦੇ ਰਹਿਣ, ਤੁਹਾਡੀ ਸਾਰਿਆਂ ਦੀ ਧੁਨ ਐਸੀ ਉੱਠੂਗੀ, ਉਹ ਤੁਹਾਡੇ ਕੰਨ 'ਚ ਧੁਨ ਹੀ ਪਊਗੀ। ਇਸ ਕਰਕੇ ਸੰਗਤ ਦੇ ਜਪਣ ਦਾ ਮਹਾਤਮ ਇਹ ਹੈ, ਰਲ ਕੇ ਭਈ ਉੱਚੀ ਜਪਣ ਨਾਲ ਸਾਰਿਆਂ ਦਾ ਹੀ ਮਨ ਟਿਕਣਾ ਸ਼ੁਰੂ ਹੋ ਜਾਊ ਔਰ ਬਾਹਰ ਨਹੀਂ ਜਾਏਗਾ। ਇਸ ਕਰਕੇ ਜਿਹੜੀ ਧੁਨ ਨਾਲ ਨਾਮ ਜਪਣਾ ਉੱਚੀ, ਉਹ ਫਿਰ ਉਹਨਾਂ ਨਾਲ ਹਜ਼ਰਤ ਮੁਹੰਮਦ ਸਾਹਿਬ ਨਾਲ ਇੰਨਾ ਨਾਮ ਜਪਿਆ, ਉਹਨਾਂ ਦੀ ਬਿਰਤੀ ਪੱਕ ਗਈ। ਉਹ ਪਿਆ ਢੋਲ ਵਜਾਉਂਦਾ ਰਿਹਾ, ਉਸ ਕਹਾ ਹੋਰ ਅੰਦਰ ਮਨ ਚੜ੍ਹਿਆ ਦਸਵੇਂ ਆਕਾਸ਼, ਹੋਰ ਅੰਦਰ ਸੁਰਤ ਪੱਕ ਗਈ। ਸ਼ੋਰ ਦੇ ਵਿੱਚ ਸੁਰਤ ਪਕਾਉਣੀ, ਤਦੇ ਗ੍ਰਹਿਸਤ ਦੇ ਵਿੱਚ ਜਿਹੜਾ ਹੰਢਿਆ ਹੋਵੇ ਸਾਧੂ, ਉਹ ਮਾਰ ਨਹੀਂ ਖਾਂਦਾ। ਜਿਹੜਾ ਚਾਂਸ ਹੈ ਨਾ, ਚਾਂਸ, ਇਹ ਇਨਸਾਨ ਦਾ ਸਭ ਤੋਂ ਵੱਡਾ ਦੋਸਤ ਤੇ ਦੁਸ਼ਮਣ ਹੈ। ਜਿਹਨੂੰ ਮੌਕਾ ਹੀ ਨਾ ਮਿਲਿਆ ਹੋਵੇ ਸ਼ੋਰ ਸੁਣਨ ਦਾ, ਉਹਦੇ ਮਾੜੇ ਜਿਹੇ ਵੀ ਕੰਨਾਂ 'ਚ ਸ਼ੋਰ ਪੈ ਜਾਏਗਾ, ਉਹ ਤੜਫ ਉੱਠਦਾ, ਯਾਰ ਇਹ ਕੀ ਆ? ਘਰ 'ਚ ਭਾਂਡਾ ਡਿੱਗਿਆ ਨਹੀਂ ਤੇ ਉਹ ਤੜਫਿਆ ਨਹੀਂ, ਘਰ 'ਚ ਬੱਚਾ ਰੋਇਆ ਨਹੀਂ ਤੇ ਉਹ, ਯਾਰ ਚੁੱਪ ਕਰਾ ਇਹਨੂੰ, ਕਿਉਂਕਿ ਉਹਦੇ ਅੰਦਰ ਸ਼ਾਂਤੀ ਨਹੀਂ, ਉਹ ਡਿਸਟਰਬ ਹੋ ਜਾਂਦਾ। ਤੇ ਜੇ ਆਲੇ ਦੁਆਲੇ ਕੁਛ, ਭਾਵੇਂ ਤੱਤੀਆਂ ਤਵੀਆਂ ਤੇ ਬਿਠਾਲ ਦਿਓ, ਆਰੇ ਸਿਰ ਤੇ ਚਲਾ ਦਿਓ, ਕੁਛ ਕਰ ਦਿਓ, ਰੰਬੀ ਨਾਲ ਖੋਪਰੀ ਲਾਹੀ ਚੱਲੋ, ਉਹਨਾਂ ਦੇ ਅੰਦਰ ਉਹਨਾਂ ਦਾ ਮਨ ਪੱਕਿਆ, ਤੜਫਦਾ ਨਹੀਂ, ਹਿੱਲਦਾ ਨਹੀਂ, ਐਨ ਸ਼ਾਂਤ ਹੈ। ਇਸ ਕਰਕੇ ਜਿਹੜਾ ਕਿ ਨਾਮ ਜਪਣਾ ਹੈ, ਇਹਨੂੰ ਜਿੰਨਾ ਅਸੀਂ ਉੱਚੀ ਜਪਾਂਗੇ ਪਹਿਲਾਂ ਪਹਿਲਾਂ, ਇਸੇ ਕਰਕੇ ਅਸੀਂ ਪਹਿਲੀ ਸਟੇਜ ਲੱਭ ਰਹੇ ਹਾਂ ਬਾਣੀ ਰਾਹੀਂ ਵੀ ਭਗਤਾਂ, ਉਹ ਜਿਹੜਾ ਸ਼੍ਰੋਮਣੀ ਭਗਤ ਹੈ, ਮਹੱਲਿਆਂ ਤੋਂ ਬਾਅਦ ਕਬੀਰ ਜੀ ਉਹਦੀ ਪਹਿਲਾਂ ਬਾਣੀ ਆਏਗੀ। ਉਹ ਕਹਿੰਦਾ, ਉਹ ਮੈਂ ਤੇ ਦੁਹਾਈ ਪਾਈ ਤੇ ਮੈਨੂੰ ਤੇ ਸਵਾਦ ਆ ਗਿਆ। ਕਦੀ ਸੋਚਿਆ ਕਿਸੇ ਨੇ ਵੀ ਪੰਜ ਪਿਆਰਿਆਂ ਨੂੰ ਗੁਪਤ ਨਾਮ ਦੇ ਦਿੱਤਾ ਹੋਵੇ, ਪੰਜਾਂ ਪਿਆਰਿਆਂ ਨੂੰ ਕਿਸੇ ਸਿੰਘ ਨੂੰ ਕੰਨ 'ਚ ਜਾਂ ਹੌਲੀ ਦਿੱਤੀ, ਵਾਹਿਗੁਰੂ ਜੀ ਕਾ ਖਾਲਸਾ। ਕਦੀ ਇਸ ਤਰ੍ਹਾਂ ਕਿਹਾ? ਪੰਜ ਪਿਆਰੇ ਕਹਿੰਦੇ, ਬੋਲ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਫਿਕਰ ਕਬੀਰਾ, ਇਹ ਰਾਮ ਦੁਹਾਈ। ਇਹ ਫਿਕਰ